ਇੱਕ ਕਵਿਤਾ ਲਿਖੀ ਸੀ ਜੀ 2017 ਚ ਅਗਸਤ ਵਿੱਚ, ਨਾਂ ਦਿੱਤਾ ਸੀ ਉਹਨੂੰ ਬਗਲੇ ਭਗਤ। ਅਸੀਂ ਸਾਰੇ ਜਾਣਦੇ ਹਾਂ ਬਗਲੇ ਭਗਤ ਕੌਣ ਹੁੰਦੇ ਆ। ਅੱਜ ਗੱਲਾਂ ਸੁਣਦੇ ਦੁਨੀਆ ਦੀ, ਦੁਨੀਆਦਾਰੀ ਵੀ ਅਜਬ ਚਿੜੀ। ਨਿਭਦੇ ਨਿਭਦੇ ਕਦ ਵਿਗੜ ਹਟੇ, ਬੈਠੀ ਸੀ ਜੋ ਹੁਣ ਜਾ ਉੜੀ। ਬਾਬੇ ਫਿਰਦੇ ਚੋਗੇ ਚੋਲੇ, ਰਚ ਖੇਲ ਕਰਨ ਮਿੱਠੀਆਂ ਬਾਤਾਂ। ਰੱਲਾਂ ਛੱਲਾਂ ਲੱਖਾਂ ਪਿੱਛੇ, ਜਗ ਨਤਮਸਤਕ ਹੋ ਦਿਨ ਰਾਤਾਂ। ਅੰਦਰੋਂ ਕੁਝ ਹੋਰ ਹੀ ਗੱਲਾਂ ਨੇ, ਡੰਗ ਮਾਰੀ ਬੈਠੀ ਸੱਪਣੀ ਜੀ। ਜਿੱਤਿਆਂ ਮਨ ਨੂੰ ਸੀ ਜਾਣਾ ਦੂਰ, ਮੈਲੀ ਪਰ ਕੀਤੀ ਤੱਕਣੀ ਜੀ। ਜੋ ਬੋਇਆ ਸੋ ਹੀ ਉਪਜ ਪਿਆ, ਹੁਣ ਕੀ ਹੈਰਾਨੀ ਦੱਸਦੇ ਹੋ। ਝੁਕਿਆ ਸਿਰ ਭਾਰੀ ਹੋਇਆ ਅੱਤ, ਆਪਣੇ ਕੀਤੇ ਵਿੱਚ ਫਸਦੇ ਹੋ। ਲੱਤਾਂ ਕੰਬਣ, ਹੰਝੂ ਵਗਣ, ਹੁਣ ਕਿੱਥੇ ਲੋਭ ਸੁਆਨ ਗਿਆ। ਨੱਠੇ ਛੁਪੇ ਸ਼ਰਮੋ ਸ਼ਰਮੀ, ਗੋਡੇ ਡਿੱਗੇ ਸਭ ਮਾਨ ਗਿਆ। ਇਨਸਾਫ ਦਾ ਦੀਪਕ ਬਾਲ ਕੋਈ, ਵੱਡ ਅਕਲ ਪੜ੍ਹਾਈ ਸਮਝ ਲਈ। ਬੁੱਕਲ ਵਿੱਚ ਹਿੰਮਤ ਭਖਦੀ ਰੱਖ, ਲੜ ਸੱਚ ਦਾ ਫੜ ਗੱਲ ਸਮਝ ਲਈ। ਹੋ ਉੱਚਾ ਜੱਗ ਵਿੱਚ ਕਹਿ ਦਿੱਤਾ, ਝੂਠੇ ਸੰਤਾਂ ਦੀ ਖੈਰ ਨਹੀਂ। ਰੰਗਲੇ ਸੱਜਣਾਂ ਦੀ ਰੀਸ ਕਰਨ, ਬਗਲੇ ਭਗਤਾਂ ਦੀ ਖੈਰ ਨਹੀਂ। ਹੋ ਉੱਚਾ ਜੱਗ ਵਿੱਚ ਕਹਿ ਦਿੱਤਾ, ਝੂਠੇ ਸੰਤਾਂ ਦੀ ਖੈਰ ਨਹੀਂ। ਰੰਗਲੇ ਸੱਜਣਾਂ ਦੀ ਰੀਸ ਕਰਨ, ਬਗਲੇ ਭਗਤਾਂ ਦੀ ਖੈਰ ਨਹੀਂ। ਧੰਨਵਾਦ ਜੀ।